ਹੁਣ ਅਸੀਂ ਵੇਖਾਂਗੇ ਕਿ ਨਵ ਜਨਮੇ ਬੱਚੇ ਨੂੰ ਕਿਵੇਂ ਲਪੇਟਣਾ ਹੈ। ਸ਼ੁਰੂਆਤ ਕਰਨ ਲਈ ਇੱਕ ਵੱਡਾ ਸੂਤੀ ਤੇ ਮੁਲਾਇਮ ਸਾਫ਼ ਕੱਪੜਾ ਲਓ, ਜਾਂ ਅਸੀਂ ਇੱਕ ਸਾਫ਼ ਸੁਥਰੀ ਮੁਲਾਇਮ ਸਾੜੀ ਜਾਂ ਚੁੰਨੀ ਦਾ ਇੱਕ ਹਿੱਸਾ ਵੀ ਲੈ ਸਕਦੇ ਹਾਂ। ਇਸ ਨੂੰ ਫੈਲਾਓ ਅਤੇ ਦੋਨੋਂ ਸਿਰਿਆਂ ਦੇ ਪਾਸੋਂ ਸਮੇਟੋ। ਕੱਪੜੇ ਦੇ ਉੱਪਰਲੇ ਸਿਰੇ ਨੂੰ ਬਾਕੀ ਦੇ ਕੱਪੜੇ ਉੱਤੇ ਮੋੜੋ। ਇਹ ਤੁਹਾਨੂੰ ਵਿਖਾਏ ਗਏ ਤਿਕੋਣ ਵਾਂਗੂ ਦਿਖੇਗਾ। ਕਦਮ ਇੱਕ। ਹੁਣ ਬੱਚੇ ਨੂੰ ਇਸ ਤਿਕੋਣ ਦੇ ਵਿਚਕਾਰ ਰੱਖੋ। ਬੱਚੇ ਦੀ ਸੱਜੀ ਬਾਂਹ ਨੂੰ ਖਾਲੀ ਰੱਖੋ ਤੇ ਉਸ ਕੱਪੜੇ ਨੂੰ ਲਪੇਟੋ ਜਿਹੜਾ ਤੁਹਾਡੇ ਸੱਜੇ ਪਾਸੇ ਹੈ। ਉੱਪਰੋਂ ਬੱਚੇ ਦੇ ਸਰੀਰ ਨੂੰ ਵੀ ਢੱਕੋ, ਨਾਲੇ ਬੱਚੇ ਦੇ ਖੱਬੇ ਮੋਢੇ ਨੂੰ ਵੀ ਢੱਕੋ। ਬੱਚੇ ਦੇ ਸਰੀਰ ਦੇ ਸੱਜੇ ਹਿੱਸੇ ਦੇ ਹੇਠੋਂ ਖਾਲੀ ਕੱਪੜੇ ਦੇ ਸਿਰੇ ਨੂੰ ਢੱਕ ਕਰੋ। ਤੁਸੀਂ ਬੱਚੇ ਦੇ ਸਰੀਰ ਨੂੰ ਲਪੇਟ ਸਕਦੇ ਹੋ ਤੁਹਾਡੇ ਆਪਣੇ ਵੱਲ। ਬੱਚੇ ਦੇ ਪੈਰਾਂ ਨੂੰ ਖਾਲੀ ਰੱਖੋ। ਕਦਮ ਦੋ। ਹੁਣ ਕੱਪੜੇ ਦੇ ਸਿਰੇ ਨੂੰ ਆਪਣੇ ਖੱਬੇ ਪਾਸੇ ਲੈ ਕੇ ਬੱਚੇ ਦੇ ਉੱਪਰ ਲਪੇਟੋ ਤੇ ਸੱਜੇ ਮੋਢੇ ਤੇ ਸੱਜੀ ਬਾਂਹ ਨੂੰ ਚੰਗੀ ਤਰ੍ਹਾਂ ਢੱਕੋ। ਹੁਣ ਤੁਸੀਂ ਕੱਪੜੇ ਦੇ ਸਿਰੇ ਨੂੰ ਫੜੋ, ਫਿਰ ਬੱਚੇ ਦੇ ਖੱਬੇ ਪਾਸੇ ਦੇ ਪਿਛਲੇ ਪਾਸੇ ਤੋਂ ਕੱਪੜੇ ਨਾਲ ਢੱਕੋ। ਇਸ ਸਿਰੇ ਨੂੰ ਖਾਲੀ ਰੱਖੋ। ਕਦਮ ਤਿੰਨ। ਅੱਗੇ ਬੱਚੇ ਦੀਆਂ ਲੱਤਾਂ ਨੂੰ ਸਿੱਧੇ ਹੱਥ ਫੜੋ ਤੇ ਕੱਪੜੇ ਦੇ ਸਿਰੇ ਨੂੰ ਪੈਰਾਂ ਦੇ ਹੱਥਾਂ ਤੋਂ ਉੱਪਰ ਵੱਲ ਮੋੜੋ ਤੇ ਦੋਵੇਂ ਲੱਤਾਂ ਨੂੰ ਢੱਕੋ। ਫਿਰ ਇਸ ਨੂੰ ਆਪਣੇ ਖੱਬੇ ਪਾਸੇ ਲੈ ਜਾਓ। ਇਸ ਸਿਰੇ ਨੂੰ ਖਾਲੀ ਰੱਖੋ। ਕੱਪੜੇ ਦੇ ਪਹਿਲਾਂ ਖਾਲੀ ਸਿਰੇ ਨੂੰ ਚੁੱਕੋ ਜਿਹੜਾ ਬੱਚੇ ਦੇ ਪਿੱਛੇ ਲਪੇਟਣਾ ਸੀ। ਤੁਸੀਂ ਬੱਚੇ ਦੀਆਂ ਲੱਤਾਂ ਉੱਤੇ ਖੱਬੇ ਪਾਸੇ ਤੋਂ ਸੱਜੇ ਪਾਸੇ ਨੂੰ ਲੈ ਕੇ ਆਓ ਤੇ ਬੱਚੇ ਦੇ ਪਿੱਛੇ ਤੋਂ ਸਿਰੇ ਨੂੰ ਫੜ ਕੇ ਬੱਚੇ ਨੂੰ ਢੱਕ ਦਿਓ।